ਹੌਟ ਸੀਟ ਬਣਿਆ ਫਰੀਦਕੋਟ, ਆਖਿਰ ਕੌਣ ਮਾਰੇਗਾ ਬਾਜੀ? ਸੀਐਮ ਮਾਨ ਕਰਮਜੀਤ ਅਨਮੋਲ ਲਈ ਕਰਨਗੇ ਚੋਣ ਪ੍ਰਚਾਰ। ਲਓ ਜੀ, ਇੱਥੇ ਜਿੱਤ ਦੇ ਲਈ ਕੋਈ ਵੀ ਪਾਰਟੀ ਕਿਸੇ ਵੀ ਚੀਜ਼ ਦੀ ਕਸਰ ਨਹੀਂ ਛੱਡ ਰਹੀ, ਚਾਹੇ ਤਾਂ ਫਿਰ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ congress ਹੋਵੇ, ਚਾਹੇ akali dal ਹੋਵੇ, ਕਿਉਂਕਿ ਇੱਥੇ ਚੋਣ ਮੁਕਾਬਲਾ ਕਾਫੀ ਜ਼ਿਆਦਾ ਸਖਤ ਹੋਇਆ ਪਿਆ। ਜੇਕਰ ਪਿਛਲੇ ਸਮੇਂ ਦੀ ਗੱਲ ਕਰ ਲਈਏ ਤਾਂ ਪਹਿਲਾਂ ਸਿਰਫ ਦੋ ਪਾਰਟੀਆਂ ਹੀ ਸਨ, ਅਕਾਲੀ ਤੇ congress, ਪਰ ਹੁਣ ਮੁਕਾਬਲਾ ਬੇਹੱਦ ਸਖਤ ਹੋ ਗਿਆ, ਪਾਰਟੀਆਂ ਕਾਫੀ ਸਾਰੀਆਂ ਹੋ ਗਈਆਂ, ਚੋਣ ਮੁਕਾਬਲਾ ਬੇਹੱਦ ਸਖਤ ਆ, ਜਿੱਥੇ ਕਿ ਇੱਕ ਦੂਸਰੇ ਦੇ ਹੱਕ ਦੇ ਵਿੱਚ ਜਿਹੜੇ ਮੁੱਖ ਮੰਤਰੀ ਦੀ ਗੱਲ ਕਰ ਲਈਏ ਤਾਂ ਅਸੀਂ ਉਹ ਵੀ ਰੋਡ ਸ਼ੋਅ ਕਰ ਰਹੇ ਨੇ, ਜਾਣੀ ਕਿ ਇੱਕ ਦੂਸਰੇ ਦੇ ਹੱਕ ਦੇ ਵਿੱਚ ਮੰਤਰੀ ਜਿਹੜੇ ਨੇ ਚੋਣ ਪ੍ਰਚਾਰ ਕਰ ਰਹੇ ਨੇ, ਰੋਡ ਸ਼ੋਅ ਕਰ ਰਹੇ ਨੇ। ਅਸੀਂ ਗੱਲ ਕਰ ਰਹੇ ਹਾਂ ਮੁੱਖ ਮੰਤਰੀ bhagwant mann ਦੀ। ਜੀ ਹਾਂ, ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਕੁਝ ਦਿਨ ਹੀ ਬਾਕੀ ਰਹਿ ਗਏ ਨੇ, ਉੱਥੇ ਹੀ ਸਾਰੇ ਸਿਆਸੀ ਆਗੂ ਡਟ ਕੇ ਚੋਣ ਪ੍ਰਚਾਰ ਕਰਨ ਦੇ ਵਿੱਚ ਲੱਗੇ ਹੋਏ ਨੇ। ਅੱਜ ਮੁੱਖ ਮੰਤਰੀ bhagwant mann ਫਰੀਦਕੋਟ ਤੋਂ ਉਮੀਦਵਾਰ ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਰੋਡ ਸ਼ੋਅ ਕਰਨਗੇ। ਸੀਐਮ ਮਾਨ ਉਹਨਾਂ ਦੇ ਲਈ ਦੋ ਥਾਵਾਂ ਤੇ ਰੋਡ ਸ਼ੋਅ ਕਰਨਗੇ। ਇਸ ਦੌਰਾਨ ਮੋਗਾ ਅਤੇ ਜੈਤੋ ਦੇ ਵਿੱਚ ਰੋਡ ਸ਼ੋਅ ਹੋਵੇਗਾ। ਦੋਵੇਂ ਰੋਡ ਸ਼ੋਅ ਦਾ ਸਮਾਂ ਸ਼ਾਮ ਤਿੰਨ ਅਤੇ ਚਾਰ ਵਜੇ ਦਾ ਰੱਖਿਆ ਗਿਆ। ਹਾਲਾਂਕਿ ਕਰਮਜੀਤ ਅਨਮੋਲ ਲਈ ਰੋਜ਼ ਮਿਊਜ਼ਿਕ ਇੰਡਸਟਰੀ ਦੇ ਲੋਕ ਵੀ ਪ੍ਰਚਾਰ ਕਰ ਰਹੇ ਨੇ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਣ ਨੂੰ ਕੁਝ ਦਿਨ ਹੀ ਬਾਕੀ ਰਹਿ ਗਏ ਨੇ, ਉਥੋਂ ਦੇ ਹੀ ਸਾਰੇ ਸਿਆਸੀ ਆਗੂ ਡਟ ਕੇ ਚੋਣ ਪ੍ਰਚਾਰ ਕਰਨ ਦੇ ਵਿੱਚ ਲੱਗੇ ਹੋਏ ਨੇ। ਅੱਜ ਮੁੱਖ ਮੰਤਰੀ bhagwant mann ਫਰੀਦਕੋਟ ਤੋਂ ਉਮੀਦਵਾਰ ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਰੋਡ ਸ਼ੋਅ ਕਰਨਗੇ। ਸੀਐਮ ਮਾਨ ਉਹਨਾਂ ਦੇ ਲਈ ਦੋ ਥਾਵਾਂ ਤੇ ਰੋਡ ਸ਼ੋਅ ਕਰਨਗੇ। ਇਸ ਦੌਰਾਨ ਮੋਗਾ ਅਤੇ ਜੈਤੋ ਵਿੱਚ ਰੋਡ ਸ਼ੋਅ ਹੋਵੇਗਾ। ਦੋਵੇਂ ਰੋਡ ਸ਼ੋਅ ਦਾ ਸਮਾਂ ਤਿੰਨ ਅਤੇ ਚਾਰ ਵਜੇ ਦਾ ਰੱਖਿਆ ਗਿਆ। ਹਾਲਾਂਕਿ ਕਰਮਜੀਤ ਅਨਮੋਲ ਲਈ ਰੋਜ਼ ਮਿਊਜ਼ਿਕ ਇੰਡਸਟਰੀ ਦੇ ਲੋਕ ਚੋਣ ਪ੍ਰਚਾਰ ਵੀ ਕਰ ਰਹੇ ਨੇ। ਫਰੀਦਕੋਟ ਲੋਕ ਸਭਾ ਸੀਟ ਪੰਜਾਬ ਦੀ ਹੌਟ ਸੀਟ ਬਣੀ ਹੋਈ ਹੈ, ਕਿਉਂਕਿ ਇੱਥੇ ਭਾਜਪਾ ਵੱਲੋਂ ਮਸ਼ਹੂਰ ਸੂਫੀ ਗਾਇਕ ਹੰਸਰਾਜ ਹੰਸ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ। ਸ਼੍ਰੋਮਣੀ akali dal ਨੇ ਰਾਜਵਿੰਦਰ ਸਿੰਘ ਧਰਮਕੋਟ ਤੇ congress ਨੇ ਅਮਰਜੀਤ ਕੌਰ ਸਾਹੂਕੀ ਤੇ ਦਾਅ ਖੇਡਿਆ। ਹੁਣ ਚੋਣਾਂ ਦੀ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ। ਭਾਵੇਂ ਪਹਿਲਾਂ ਇਸ ਸੀਟ ਤੇ ਦੋ ਪਾਰਟੀਆਂ ਸ਼੍ਰੋਮਣੀ akali dal ਅਤੇ congress ਵਿਚਾਲੇ ਹੀ ਸਿੱਧਾ ਮੁਕਾਬਲਾ ਸੀ, ਪਰ ਹੁਣ ਇਸ ਵਾਰ ਬਹੁਪੱਖੀ ਮੁਕਾਬਲਾ ਹੋਣ ਦੀ ਸੰਭਾਵਨਾ ਹੈ। ਇਸ ਵਾਰ ਫਰੀਦਕੋਟ ਚੋਣ ਦੇ ਵਿੱਚ ਅਠਾਈ ਉਮੀਦਵਾਰਾਂ ਵਿੱਚ ਮੁਕਾਬਲਾ ਹੈ। ਇਸ ਦੇ ਵਿੱਚ ਛੱਬੀ ਪੁਰਸ਼ ਅਤੇ ਦੋ ਔਰਤਾਂ ਸ਼ਾਮਿਲ ਨੇ। ਮੁਕਤਸਰ ਜ਼ਿਲ੍ਹੇ ਦੀ ਗਿੱਦੜਬਾਹਾ ਵਿਧਾਨ ਸਭਾ ਸੀਟ ਨੂੰ ਛੱਡ ਕੇ ਬਾਕੀ ਸਾਰੀਆਂ ਲੋਕ ਸਭਾ ਸੀਟਾਂ ਤੇ ਆਪ ਦਾ ਕਬਜ਼ਾ ਹੈ। ਹਾਲਾਂਕਿ ਇਸ ਲੋਕ ਸਭਾ ਸੀਟ ਤੋਂ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਆਪ ਦੇ ਸਾਧੂ ਸਿੰਘ ਅਤੇ congress ਦੇ ਮੁਹੰਮਦ ਸਦੀਕ ਸੰਸਦ ਮੈਂਬਰ ਰਹਿ ਚੁੱਕੇ ਨੇ। ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਆ, ਜਿੱਥੇ ਕਿ ਮੌਜੂਦਾ ਸਮੇਂ ਦੀ ਉਹਨਾਂ ਦੀ ਸਰਕਾਰ ਵੀ ਆ, ਤੇ ਦੂਸਰੇ ਪਾਸੇ ਦੂਸਰੀਆਂ ਪਾਰਟੀਆਂ ਦੀ ਗੱਲ ਕਰੀਏ ਤਾਂ ਹਰ ਇੱਕ ਪਾਰਟੀ ਦਾ ਪੂਰਾ ਜ਼ੋਰ ਜਿਹੜਾ ਆ ਲੱਗਿਆ ਹੋਇਆ ਜਿੱਤ ਹਾਸਲ ਕਰਨ ਦੇ ਉੱਤੇ। ਬਾਕੀ ਤਾਂ ਚਾਰ ਜੂਨ ਤੋਂ ਬਾਅਦ ਹੁਣ ਤੈਅ ਹੋਵੇਗਾ ਇਹ ਸਮਾਂ, ਇਹ ਗੱਲਾਂ, ਇਹ ਜੇ ਗੱਲ ਕਰ ਲਈਏ ਜਿੱਤ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੈਅ ਹੋਵੇਗੀ ਕਿ ਕੌਣ ਜਿੱਤਦਾ, ਕਿਹਦੇ ਸਿਰ ਤੇ ਜਿੱਤਦਾ ਤਾਂ ਸੱਜਦਾ, ਕਿਉਂਕਿ ਇਹ ਫੈਸਲਾ ਲੋਕ ਕਰਨਗੇ ਕਿ ਆਖਰ ਲੋਕਾਂ ਨੂੰ ਕਿਹੜੀ ਪਾਰਟੀ ਚਾਹੀਦੀ ਹੈ ਤੇ ਉਹ ਕਿਸ ਪਾਰਟੀ ਨੂੰ ਪਸੰਦ ਕਰਦੇ ਨੇ।